ਹਾਂਜੀ ਵਿਦਿਆਰਥੀਓ, ਜਿਸ ਤਰ੍ਹਾਂ 10ਵੀਂ ਤੇ 12ਵੀਂ ਦਾ ਨਤੀਜਾ ਆ, ਜਿਨ੍ਹਾਂ ਵਿਦਿਆਰਥੀਆਂ ਨੇ ਜਿਹੜੀ recheking ਕਰਵਾਉਣੀ ਹੈਗੀ, ਉਸ ਸੰਬੰਧੀ ਜਿਹੜਾ ਪ੍ਰੈਸ ਨੋਟ ਜਾਰੀ ਹੋਇਆ ਹੈ, ਆਓ ਤੁਹਾਨੂੰ ਜਿਹੜਾ ਸੁਣਾਈਏ ਇਹਦੀ ਸਾਰੀ ਡਿਟੇਲ ਕੀ ਹੈਗੀ। ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ ਸਾਲਾਨਾ ਪ੍ਰੀਖਿਆਵਾਂ ਪੂਰੇ ਵਿਸ਼ਿਆਂ ਸਮੇਤ ਓਪਨ ਸਕੂਲ ਰੀਅਪੀਅਰ ਵਾਧੂ ਵਿਸ਼ਾ ਤੇ ਦਰਜਾ ਕਾਰਗੁਜ਼ਾਰੀ ਵਧਾਉਣ ਲਈ 12ਵੀਂ ਸ਼੍ਰੇਣੀ ਦਾ ਨਤੀਜਾ ਮਿਤੀ 14/5/25 ਅਤੇ 10ਵੀਂ ਸ਼੍ਰੇਣੀ ਦਾ ਨਤੀਜਾ ਮਿਤੀ 16/5/25 ਨੂੰ ਘੋਸ਼ਿਤ ਕੀਤਾ ਜਾ ਚੁੱਕਿਆ ਹੈਗਾ। ਇਹਨਾਂ ਪ੍ਰੀਖਿਆਵਾਂ ਨਾਲ ਸੰਬੰਧਿਤ ਪ੍ਰੀਖਿਆਰਥੀ ਜੇਕਰ recheking ਕਰਵਾਉਣਾ ਚਾਹੁੰਦੇ ਆ ਤਾਂ ਆਨਲਾਈਨ ਫਾਰਮ ਅਤੇ ਫੀਸ ਭਰਨ ਲਈ ਮਿਤੀ 21/5/2025 ਤੋਂ 4/6/2025 ਤੱਕ ਦਾ ਸਮਾਂ ਦਿੱਤਾ ਜਾਂਦਾ ਹੈਗਾ। ਪ੍ਰੀਖਿਆਰਥੀ ਆਨਲਾਈਨ ਫਾਰਮ ਤੇ ਫੀਸ ਭਰਨ ਉਪਰੰਤ ਇਸ ਦਾ ਪ੍ਰਿੰਟ ਆਪਣੇ ਕੋਲੇ ਰੱਖਣ, ਹਾਰਡ ਕਾਪੀ ਦਫ਼ਤਰ ਵਿੱਚ ਜਮ੍ਹਾਂ ਕਰਵਾਉਣ ਦੀ ਜ਼ਰੂਰਤ ਨਹੀਂ ਹੈਗੀ। ਸੋ ਹੋਰ ਵੀ ਜਿਹੜੀ ਜਾਣਕਾਰੀ ਤੁਸੀਂ ਜਾ ਕੇ ਬੋਰਡ ਦੀ ਜਿਹੜੀ ਸਾਈਟ ਉੱਤੇ ਦੇਖ ਸਕਦੇ ਹੋ, www.pseb.ac.in ਤੇ। ਉਹ ਜਿਹੜਾ ਪੱਤਰ ਜਾਰੀ ਹੋਇਆ ਭਾਈ, ਜਿਹੜੇ ਵਿਦਿਆਰਥੀਆਂ ਨੂੰ ਇਹ ਲੱਗਦਾ ਵੀ ਸਾਡੇ ਨੰਬਰ ਹਜੇ ਹੋਰ ਵਧਣੇ ਆ, ਤਾਂ recheking ਤੁਸੀਂ ਜਿਹੜਾ ਭਰ ਸਕਦੇ ਹੋਗੇ। ਤਾਂ ਜਿਹੜਾ 21/5/25 ਤੋਂ 4/6 ਤੱਕ 25 ਦਾ ਸਮਾਂ ਜਿਹੜਾ ਦਿੱਤਾ ਹੈ। ਵੱਧ ਤੋਂ ਵੱਧ ਇਸ ਵੀਡੀਓ ਨੂੰ ਵਿਦਿਆਰਥੀ ਤੱਕ ਪਹੁੰਚਾਈਏ ਆਪਾਂ, ਸ਼ੇਅਰ ਕਰੋ। ਜਿਹੜਾ ਜੇਕਰ ਨਵੇਂ ਆ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਹਰ ਵਿਦਿਆਰਥੀ ਤੱਕ ਵੀਡੀਓ ਪਹੁੰਚੇ।